Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ ਹੀ।
ਕੀ ਕਿਹਾ ਗਿਆ ਤੁਹਾਨੂੰ?
ਵਾਪਸ ਭੇਜਣ ਦੇ ਨੇ ਪਾਕਿਸਤਾਨ।
ਗੁਰਦਾਸਪੁਰ ਦੇ ਪਿੰਡ ਸਠਿਆਲੀ ਦੇ ਰਹਿਣ ਵਾਲੇ ਸੋਨੂ ਮਸੀਹ ਦੀ ਛੇ ਮਹੀਨੇ ਫੋਨ ਤੇ ਚੈਟਿੰਗ ਹੋਣ ਤੋਂ ਬਾਅਦ ਉਹਨਾਂ ਦੀ ਲਵ ਅਫੇਅਰ ਹੋਇਆ ਔਰ ਜਿਹੜੀ ਪਾਕਿਸਤਾਨ ਦੀ ਲੜਕੀ ਸੀ ਮਾਰੀਆ ਬੀਬੀ, ਉਹਦਾ ਸੋਨੂ ਮਸੀਹ ਨਾਲ ਬੜੀ ਮੁਸ਼ਕਲਾਂ ਨਾਲ, ਬੜੀ ਮੁਸੀਬਤਾਂ ਨਾਲ ਵਿਆਹ ਹੋਇਆ। ਲੇਕਿਨ ਹੁਣ ਜਦੋਂ ਦੋਨੇ ਦੇਸ਼ਾਂ ਦੇ ਹਾਲਾਤ ਖਰਾਬ ਹੋ ਗਏ ਨੇ, ਪਾਕਿਸਤਾਨ ਤੇ ਇੰਡੀਆ ਦੇ, ਇਹਨਾਂ ਨੂੰ ਕਿਹਾ ਗਿਆ ਵੀ ਇਹ ਦੇਸ਼ ਛੱਡ ਕੇ ਚੱਲ ਜਾਓ। ਲੇਕਿਨ ਹੁਣ ਮਾਰੀਆ ਬੀਬੀ ਨੂੰ ਵੀ ਇਹਨਾਂ ਨੂੰ ਮੈਸੇਜ ਆ ਗਿਆ ਪੁਲਿਸ ਵੱਲੋਂ ਵੀ ਤੂੰ ਆਪਣਾ ਜਿਹੜਾ ਦੇਸ਼ ਛੱਡ ਕੇ ਜਾ। ਜਦੋਂ ਕਿ ਇਹ ਗੁੜੀਆ ਤੁਸੀਂ ਦੇਖ ਸਕਦੇ ਵੀ ਇਹ ਪ੍ਰੈਗਨੈਂਟ ਆ ਔਰ ਇਹਦੇ ਸਾਡੇ ਨਾਲ ਖੁਦ ਮਾਰੀਆ ਬੀਬੀ ਮੌਜੂਦ ਹੈ, ਉਹਨਾਂ ਦਾ ਹਸਬੈਂਡ ਸੋਨੂ ਮਸੀਹ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋਨੂ ਜੀ, ਤੁਹਾਡਾ ਵਿਆਹ ਹੋਇਆ ਸੀ, ਕਿਹੜੀ ਮੁਸੀਬਤ ਨਾਲ ਆਇਆ ਤੇ ਹੁਣ ਤੁਹਾਨੂੰ ਕੀ ਕਿਹਾ ਗਿਆ?
ਹਾਂਜੀ, ਮੇਰਾ ਵਿਆਹ ਮਤਲਬ ਕਿ ਮੇਰਾ ਛੇ ਸਾਲ ਮੇਰਾ ਰਿਲੇਸ਼ਨ ਸੀ। ਉਸ ਤੋਂ ਬਾਅਦ ਮੈਂ ਤਿੰਨ ਸਾਲ ਧੱਕੇ ਖਾਧੇ ਆਪਣੇ ਸਪਾਂਸਰ ਲੈਟਰ ਅਟੈਸਟਡ ਕਰਾਉਣ ਵਾਸਤੇ ਗੈਜ਼ਟਡ ਅਫਸਰਾਂ ਕੋਲੋਂ, ਆਪਣੇ ਹਲਕੇ ਦੇ ਜਿੰਨੇ ਵੀ ਗੈਜ਼ਟਡ ਅਫਸਰ ਆ। ਅਤੇ ਮੈਂ ਬੜੀਆਂ ਮੁਸ਼ਕਲਾਂ ਦੇ ਨਾਲ ਧੱਕੇ ਖਾ ਹਰ ਇੱਕ ਕੋਲੋਂ ਜਾ ਕੇ, ਮੈਨੂੰ ਕਿਸੇ ਨੇ ਮਤਲਬ ਕਿ ਬਾਂਹ ਨਹੀਂ ਫੜੀ। ਮੈਂ ਤਰਲੇ ਮਿੰਨਤਾਂ ਕਰਦਾ ਰਿਹਾ ਸੀ ਉਸ ਟਾਈਮ ਸਪਾਂਸਰ ਲੈਟਰ ਅਟੈਸਟਡ ਕਰਾਉਣ ਵਾਸਤੇ, ਕਿਉਂਕਿ ਅੰਬੈਸੀ ਦੀ ਰਿਕੁਆਇਰਮੈਂਟ ਇਹ ਕਿ ਸਪ ਕਿਸੇ ਗੈਜ਼ਟਡ ਅਫਸਰ ਕੋਲੋਂ ਸਪਾਂਸਰ ਲੈਟਰ ਅਟੈਸਟਡ ਕਰਵਾਉਣ ਜਾਓ। ਅਤੇ ਉਹਦੇ ਚੱਕਰ ਦੇ ਵਿੱਚ ਕਿ ਪਾਕਿਸਤਾਨ ਦਾ ਨਾਂ ਸੁਣ ਕੇ ਹੀ ਸਾਰੇ ਗੈਜ਼ਟਡ ਅਫਸਰ, ਜਿੰਨੇ ਵੀ ਗੈਜ਼ਟਡ ਅਫਸਰ ਹੈ, ਸਭ ਡਰ ਜਾਂਦੇ ਸੀ। ਅਤੇ ਚਲੋ ਖੁਦਾ ਦੀ ਕਿਰਪਾ ਦੇ ਨਾਲ ਅਫਸਰਾਂ ਨੇ ਮੇਰੇ 'ਤੇ ਰਹਿਮ ਤਰਸ ਖਾਧਾ ਅਤੇ ਮੇਰਾ ਚਲੋ ਘਰ ਵਸਾਇਆ ਅਤੇ ਵੀਜ਼ਾ ਅਪਲਾਈ ਦੇ ਲਈ ਅਪੀਲ ਅਪਲਾਈ ਫਾਈਲ ਜਿਹੜੀ ਉਹ ਅਪਲਾਈ ਕੀਤੀ। ਉਹਦੇ ਤੋਂ ਬਾਅਦ ਯਾਨੀ ਕਿ ਬੜੀ ਮੁਸ਼ਕਲ ਦੇ ਨਾਲ ਵੀਜ਼ਾ ਯਾਨੀ ਕਿ ਲੱਗਿਆ। ਜਦੋਂ ਆਏ ਇੱਥੇ ਅਤੇ ਸਰ ਉਹਨਾਂ ਦੇ ਐਸ ਐਸ ਪੀ ਸਾਹਿਬ ਸਰ ਸਰ ਜੀ ਉਹਨਾਂ ਦੇ ਮੈਂ ਆਫਿਸ ਦੇ ਵਿੱਚ ਯਾਨੀ ਕਿ ਐਂਟਰੀ ਚੌਵੀ ਘੰਟੇ ਦੇ ਵਿੱਚ ਜਿਹੜੀ ਕਰਾਈ, ਐਂਟਰੀ ਕਰਵਾਈ ਐਫ ਆਰ ਓ ਬ੍ਰਾਂਚ ਜਿਹੜੀ।
ਵਿਆਹ ਤੁਹਾਡਾ ਕਦੋਂ ਹੋਇਆ ਸੀ?
ਅੱਠ ਜੁਲਾਈ ਨੂੰ ਦੋ ਹਜ਼ਾਰ ਚੌਵੀ ਨੂੰ ਹੋਇਆ ਨਾ।
ਹੂੰ ਅੱਛਾ।
ਅੱਠ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੇਰਾ ਵਿਆਹ ਹੋਇਆ ਸੀ ਪਿੰਡ ਸਠਿਆਲੀ ਟੈਂਕੀ ਦੇ ਵਿੱਚ। ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਹੋਇਆ ਸੀ। ਪਾਸਟਰ ਜੀ ਨੇ ਨਿਕਾਹ ਕੀਤਾ ਸੀ ਸਾਡਾ। ਅਤੇ ਵਿਆਹ ਤੋਂ ਬਾਅਦ ਮੇਰੇ ਜਾਣੀ ਕਿ ਮਹੀਨੇ ਬਾਅਦ ਤਾਂ ਵੈਸੇ ਮੇਰੇ ਡੈਡੀ ਦੀ ਡੈਥ ਹੋ ਗਈ ਸੀ। ਅਤੇ ਚਲੋ ਡੈਥ, ਮੈਂ ਤਾਂ ਅੱਗੇ ਘਰ ਇਕੱਲਾ ਵਾਂ ਕਮਾਉਣ ਵਾਲਾ, ਅਤੇ ਉਹ ਤੋਂ ਬਾਅਦ ਮਤਲਬ ਕਿ ਮੇਰੀ ਨਾਲ ਦੀ ਵੀ ਪ੍ਰੈਗਨੈਂਟ ਆ।
ਹੁਣ ਕੀ ਦਿੱਕਤ ਆਈ ਹੈ?
ਅਤੇ ਹੁਣ ਦਿੱਕਤ ਇਹ ਹੈ ਕਿ ਸਰ ਪੁਲਿਸ ਵਾਲੇ ਜਾਣੀ ਕਿ ਘਰ ਆਏ ਸੀ, ਉਹਨਾਂ ਨੇ ਇਤਲਾਹ ਕਰਨ ਆਏ ਸੀ ਕਿ ਇਹਨਾਂ ਨੂੰ ਜਾਣਾ ਪੈਣਾ ਵਾ। ਯਾਨੀ ਕਿ ਕਹਿੰਦੇ ਕਿ ਐਸ ਐਸ ਪੀ ਸਾਹਿਬ ਜੀ ਵੱਲੋਂ ਯਾਨੀ ਕਿ ਆਰਡਰ ਆਇਆ ਜੇ। ਅਤੇ ਸਰ ਮੈਂ ਮੇਰਾ ਤਾਂ ਘਰ ਉੱਜੜ ਜਾਣਾ ਜੀ, ਮੈਂ ਕਿੱਧਰ ਨੂੰ ਜਾਵਾਂ, ਕਿਹਨੂੰ ਕਵਾਂ?
ਮੇਰੇ ਮੈਂ ਅਪੀਲ ਇਹੀ ਕਰਦਾ ਕਿ ਮੇਰੀ ਵਾਈਫ ਨੂੰ ਇੱਥੇ ਰਹਿਣ ਦਿੱਤਾ ਜਾਏ।
ਕੀ ਅਪੀਲ ਕਰ ਰਹੇ ਹੋ?
ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਸਾਰੇ ਜਾਣੀ ਕਿ ਇਹੀ ਅਫਸਰਾਂ ਦੇ ਅੱਗੇ ਬੋਲਦਾ ਕਿ ਸਰ, ਮੇਰਾ ਘਰ ਜਾਣੀ ਕਿ ਵਸਾਇਆ ਜਾਏ, ਮੇਰਾ ਘਰ ਉਜਾੜਿਆ ਨਾ ਜਾਵੇ।
ਸਾਡੇ ਨਾਲ ਖੁਦ ਗੁੜੀਆ ਮਾਰੀਆ ਬੀਬੀ ਮੌਜੂਦ ਹੈ। ਬੇਬੇ, ਕੀ ਬੇਟਾ ਤੁਹਾਨੂੰ ਦਿੱਕਤ ਆਈ ਵਿਆਹ ਹੋਣ ਤੋਂ ਬਾਅਦ, ਹੁਣ ਕੀ ਤੁਸੀਂ ਚਾਹੁੰਦੇ ਹੋ?
ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ ਹੀ।
ਹਮ, ਕੀ ਕਿਹਾ ਗਿਆ ਤੁਹਾਨੂੰ?
ਵਾਪਸ ਭੇਜਣ ਦੇ ਨੇ ਪਾਕਿਸਤਾਨ।
ਹਮ, ਤੁਸੀਂ ਕੀ ਚਾਹੁੰਦੇ ਹੋ?
ਇੱਥੇ ਰਹਿਣਾ।
ਮਤਲਬ ਕਿਵੇਂ ਤੁਸੀਂ ਆਪਣਾ ਸਹੁਰਾ ਘਰ ਛੱਡ ਕੇ ਜਾਣਾ ਚਾਹੁੰਦੇ, ਕਿਉਂ ਰਹਿਣਾ ਚਾਹੁੰਦੇ ਹੋ? ਮਤਲਬ ਪਿਆਰ ਸੀ ਪਰਿਵਾਰ ਨਾਲ ਜਾਂ ਪ੍ਰੈਗਨੈਂਟ?
ਹਾਂਜੀ, ਪਿ- ਪਿਆਰ ਵੀ ਹੈ ਔਰ ਮੈਂ ਪ੍ਰੈਗਨੈਂਟ ਵੀ ਹਾਂ।
ਹੂੰ ਹਾਂ, ਬੋਲੋ ਬੋਲੋ।
ਮੇਰੀ ਸੱਸ ਵਿਧਵਾ ਹੈ ਤੇ ਮੈਂ ਉਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੀ।
ਹੂੰ ਕੀ ਅਪੀਲ ਕਰਦੇ ਸਰਕਾਰ ਨੂੰ?
ਮੈਨੂੰ ਇੱਥੇ ਰਹਿਣ ਦਿੱਤਾ ਜਾਵੇ।
ਮਤਲਬ ਪਰਿਵਾਰ 'ਚ ਰਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਸ ਪਰਿਵਾਰ ਵਿੱਚ ਰਹਿਣ ਰਹਿਣ ਦਿੱਤਾ ਜਾਵੇ।
ਹੂੰ। ਹੂੰ। ਤੇ ਦੱਸੋ ਵੀ ਇਹ ਗੁੜੀਆ ਇੱਕ ਸਰਕਾਰ ਅਗੜੀ ਅਪੀਲ ਕਰਾ ਰਹੀ ਵੀ ਮੇਰਾ ਮਤਲਬ ਇਹਨੂੰ ਪਰਿਵਾਰ 'ਚ ਰਹਿਣ ਦਿੱਤਾ ਜਾਏ, ਕਿਉਂਕਿ ਮੈਰਿਜ ਕਰਨ ਵਾਸਤੇ ਸੋਨੂ ਮਸੀਹ ਨੂੰ ਛੇ ਸਾਲ ਲੱਗੇ। ਉਹਨਾਂ ਨੇ ਲੜਾਈ ਲੜੀ, ਉਹ ਛੇ ਸਾਲ ਲੜਾਈ ਲੜਨ ਤੋਂ ਬਾਅਦ ਇਹਨਾਂ ਨੂੰ ਜਦੋਂ ਮੈਰਿਜ ਕਰਨ ਦੀ ਪਰਮਿਸ਼ਨ ਮਿਲੀ, ਸਿਰਫ ਨੌਂ ਮਹੀਨੇ ਹੀ ਮੈਰਿਜ ਇਕੱਠੇ ਰਹਿ ਸਕੇ। ਤੇ ਹੁਣ ਜਾ ਕੇ ਸਰਕਾਰ ਵੱਲੋਂ ਜਿਹੜੇ ਦੋਵਾਂ ਦੇਸ਼ਾਂ ਦੇ ਹਾਲਾਤ ਵਿਗੜੇ ਸਨ, ਉਹ ਹੁਕਮ ਆ ਗਿਆ ਵੀ ਇਹ ਇਹਨਾਂ ਨੂੰ ਕੁੜੀ ਨੂੰ ਵਾਪਸ ਪਾਕਿਸਤਾਨ ਭੇਜਤਾ ਜਾਵੇ, ਜਿਹਨੂੰ ਕਿ ਲੜਕੀ ਇਹ ਜਾਣਾ ਚਾਹੁੰਦੀ, ਕਿਉਂਕਿ ਲੜਕੀ ਖੁਦ ਵੀ ਦੇ ਸਕਦੇ ਪ੍ਰੈਗਨੈਂਟ ਆ ਔਰ ਲੜਕਾ ਜਿਹੜਾ ਵੀ ਇਹ ਵੀ ਬੜੀ ਮੁਸ਼ਕਲ ਨਾਲ ਆਪਣਾ ਘਰ ਚਲਾ ਰਿਹਾ ਔਰ ਪਿਤਾ ਦੇ ਡੈਥ ਹੋ ਚੁੱਕੀ ਔਰ ਇਹ ਸਰਕਾਰ ਅਗਾੜੀ ਇਹੀ ਅਪੀਲ ਕਰਦੇ ਵੀ ਸਰਕਾਰ ਨੂੰ ਇਹਨੂੰ ਸਾਨੂੰ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਅਸੀਂ ਆਪਣਾ ਜਿਹੜਾ ਸੁਖੀ ਜੀਵਨ ਇੱਥੇ ਬਤੀਤ ਕਰ ਸਕੀਏ।